ਨੰਬਰ ਤੁਸੀਂ ਜਿਹੜਾ ਜਾਰੀ ਕਰ
ਅਸੀਂ ਜੀ ਇਸ ਤਰ੍ਹਾਂ ਵਾ ਕਿ ਮਾਨਯੋਗ ਕਮਿਸ਼ਨਰ ਸਾਹਿਬ ਜੀ ਵੱਲੋਂ ਇੱਕ ਫੋਨ ਨੰਬਰ 7710104349, ਇੱਕ ਨੰਬਰ, WhatsApp number, phone number ਦਿੱਤਾ ਗਿਆ ਵਾ, ਜਿਹਦੇ ਉੱਤੇ ਕੋਈ ਵੀ ਸ਼ਹਿਰੀ, ਕੋਈ ਜਾਮ ਲੱਗਾ ਹੋਵੇ, ਕੋਈ ਟ੍ਰੈਫਿਕ ਦੀ ਸਮੱਸਿਆ ਹੋਵੇ, ਕੋਈ ਟ੍ਰੈਫਿਕ ਸੰਬੰਧੀ ਸੁਝਾਅ ਹੋਵੇ, ਉਹ ਬੋਲ ਕੇ, ਫੋਨ ਕਰਕੇ, WhatsApp ਰਾਹੀਂ ਮੈਸੇਜ ਕਰਕੇ ਸਾਨੂੰ ਕਨਵੇ ਕਰ ਸਕਦਾ। ਇਹ ਜਿਹੜਾ ਨੰਬਰ 24 ਆਵਰ ADCP traffic ਮੇਰੇ ਕੋਲ ਹੁੰਦਾ। ਮੇਰੇ ਨਾਲ ਦੋ ਕਰਮਚਾਰੀ ਇਹਨਾਂ ਨੂੰ ਇਹਦੀ ਜਿਹੜੀਆਂ ਵੀ ਸ਼ਿਕਾਇਤਾਂ ਨੇ ਉਹਨਾਂ ਨੂੰ ਨੋਟ ਕਰ ਲੈਂਦੇ ਆ ਤੇ ਅੱਗੇ ਅਸੀਂ ਜ਼ੋਨ ਇੰਚਾਰਜ ਉਹਨਾਂ ਸਮੱਸਿਆ ਨੂੰ ਦੂਰ ਕਰਨ ਵਾਸਤੇ ਸ਼ਹਿਰ ਨੂੰ ਜਿਹੜਾ ਵਾ ਤਿੰਨ ਹਿੱਸਿਆਂ ਵਿੱਚ ਵੰਡਿਆ ਹੋਇਆ, ਜਿਹਦੇ ਚ 6 ਜਿਹੜੇ ਜ਼ੋਨ ਇੰਚਾਰਜ ਜਿਹੜੇ ਕੰਮ ਕਰ ਰਹੇ ਨੇ। ਸਾਡਾ ਮਕਸਦ ਇਹ ਆ ਕਿ ਗੁਰੂ ਕੀ ਨਗਰੀ ਦੇ ਵਿੱਚ ਜੋ ਵੀ ਸ਼ਹਿਰੀ ਕੋਈ ਵੀ ਆਵੇ, ਕੋਈ ਵੀ ਸ਼ਰਧਾਲੂ ਆਵੇ, ਉਹ ਸ਼ਾਂਤਮਈ ਦਰਸ਼ਨ ਕਰਕੇ ਬਿਨਾਂ ਕਿਸੇ ਵਿਘਨ ਦੇ ਰੋਡ ਦੇ ਉੱਤੇ ਆ ਜਾ ਸਕੇ। ਔਰ ਇਹਦੇ ਵਾਸਤੇ ਮੈਂ ਸਮੂਹ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿੱਦਾਂ ਤੁਸੀਂ ਮਾਝੇ ਦੀ ਕਹਾਵਤ ਆ ਵੀ ਮਾਝੇ ਵਾਲੇ ਜਿਹੜੇ ਆ ਇਹ ਲੋਕਾਂ ਦੀ ਆਓ ਭਗਤ ਬਹੁਤ ਕਰਦੇ ਆ, ਇਦਾਂ ਹੀ ਆਪਾਂ ਸਾਰੇ ਸਹਿਯੋਗ ਕਰੀਏ, ਗੱਡੀਆਂ ਨੂੰ ਪਾਰਕ ਕਰਨ ਲੱਗਿਆਂ, ਗੱਡੀਆਂ ਰੋਡ ਦੇ ਉੱਤੇ ਚਲਾਉਣ ਲੱਗਿਆਂ ਟ੍ਰੈਫਿਕ ਦੇ ਰੂਲਾਂ ਦੀ ਪਾਲਣਾ ਕਰੀਏ।
ਸਰ, ਇੱਕ ਤੁਸੀਂ ਕਿਹਾ ਕਿ ਜਿਹੜੀਆਂ ਵੀਡੀਓ ਕੁਝ ਬੱਚਾ